ਫੈਕਟਰੀ ਦਾ ਨਾਮ ਨਹੀਂ
ਇਹ ਫੈਕਟਰੀ ਕਾਹਦੀ ਹੈ ਇਹ?
ਇਹ ਆਪਣੇ ਗੱਦਿਆਂ ਦੀ ਜੀ।
ਤੁਸੀਂ ਇੱਥੇ ਕੰਮ ਕਰਦੇ ਸੀ?
ਹਾਂਜੀ, ਇੱਥੇ ਕੰਮ ਕਰਦੇ।
ਇਹ ਕਿੰਨੇ ਕੁ ਵਜੇ ਅੱਗ ਲੱਗੀ?
ਇਹ 8:10 ਤੇ ਜੀ।
ਤੇ ਕੀ ਕਾਰਨ ਪਤਾ ਲੱਗਾ ਕੀ ਕਿੱਦਾਂ ਲੱਗੀ ਅੱਗ?
ਮਾਲੇ ਮਸ਼ੀਨ 'ਤੇ ਖੜੇ ਸੀ, ਰੋਲ ਲਾ ਰਹੇ ਸੀ ਤੇ ਉੱਤੋਂ ਪਟਾਕਾ ਪਿਆ ਵਾ ਤੇ ਮੈਂ ਕਿਹਾ ਵੀ ਅੱਗ ਲੱਗੀ ਹੈ।
ਹਾਂ।
ਅਸੀਂ ਬਾਹਰ ਨੂੰ ਨੱਠੇ ਹਾਂ ਜੀ।
ਹਾਂ, ਕਿੰਨੇ ਜਾਣੇ ਕੰਮ ਕਰ ਰਹੇ ਸੀ ਅੰਦਰ?
ਅੰਦਰ ਅਜੇ ਸਫਾਈ ਕਰਕੇ ਤੇ ਆਪਣੇ 8 ਬੰਦੇ ਹੁੰਦੇ ਮਸ਼ੀਨ 'ਤੇ ਜੀ।
ਹਾਂ। ਇਹ 8 ਬੰਦੇ।
ਹਾਂਜੀ, ਜੇ ਜਨਾਨੀਆਂ ਖੜੀਆਂ ਸੀ, ਜਦੋਂ ਚੀਕ ਮਾਰੀ ਹੈ, ਬਾਕੀ ਸਾਰੇ ਪਲਾਟ ਚੱਲਦਾ ਸੀ।
ਹਾਂ।
ਜਦੋਂ ਅਸੀਂ ਬਾਹਰ ਆਏ ਹਾਂ ਤੇ ਸਾਰੇ ਬਾਹਰ ਨੂੰ ਨੱਠੇ ਆ ਜੀ।
ਹਾਂ। ਅੱਛਾ, ਇੱਕ ਤਾਂ ਪਰਿਵਾਰ ਇੱਥੇ ਪਹੁੰਚਿਆ ਵਾ ਫੈਕਟਰੀ ਦੇ ਬਾਹਰ, ਉਹ ਕਹਿ ਰਹੇ ਹਾਂ।
ਹਾਂਜੀ, ਮੁੰਡਾ ਜੀ ਉਹ ਕੋਠੇ ਤੇ ਚੜਿਆ ਜੀ। ਉਹਨਾਂ ਨੂੰ ਪਤਾ ਲੱਗਾ ਕਿਹੜੇ ਵੇਲੇ ਕੋਠੇ ਤੇ ਚੜ ਗਿਆ ਜੀ।
ਹਾਂ।
ਹਾਂਜੀ।
ਉਹ ਕਿੱਥੇ ਦਾ ਸੀਗਾ ਰਹਿਣ ਵਾਲਾ?
ਉਹ ਆਪਣੇ, ਹਾਂਜੀ, ਕਿਸ਼ਨਪੁਰ ਦਾ ਜੀ, ਉਹਦਾ ਡੈਡੀ ਇੱਥੇ ਕੰਮ ਕਰਦੇ।
ਬਿਸ਼ਨਪੁਰ। ਤੇ ਇਹ ਮੁੰਡਾ ਅੰਦਰ ਹੀ ਸੀਗਾ ਜਦੋਂ ਅੱਗ ਲੱਗੀ?
ਹਾਂਜੀ, ਕੋਠੇ 'ਤੇ ਜੀ।
ਕੋਠੇ।
ਹਾਂਜੀ।
ਕੀ ਕਰ ਰਹੇ ਕੋਠੇ ਤੇ ਉਹ?
ਰੋਡ ਛੱਡਦੇ ਜੀ।
ਤੁਹਾਨੂੰ ਪਤਾ ਨਹੀਂ ਲੱਗਾ ਕਿ ਅੱਗ ਲੱਗ ਗਈ ਹੈ ਜਾਂ ਕਿੱਦਾਂ ਕੀ?
ਨਹੀਂ ਜੀ, ਪਤਾ ਨਹੀਂ ਲੱਗਾ ਜੀ।
ਨਹੀਂ, ਉਹਨੇ ਤੁਹਾਨੂੰ ਲੱਗਦਾ ਕਿ ਬਾਹਰ ਆ ਗਿਆ ਕਿ ਅੰਦਰ ਹੀ ਉਹ?
ਨਹੀਂ ਜੀ, ਉਹ ਅੰਦਰ ਨਹੀਂ, ਬਾਹਰ ਦੇਖਿਆ ਉਹਨਾਂ ਨੇ।
ਹਾਂ।
ਉਹ ਕਹਿੰਦੇ ਵੀ ਚਾਰ ਜਣੇ ਆ, ਵੀ ਉਹਦਾ ਨਹੀਂ ਕਹਿੰਦੇ ਪਤਾ ਲੱਗਾ।
ਹਾਂ।
ਉਸ ਮੁੰਡੇ ਦਾ ਬਿਲਕੁਲ ਨਹੀਂ ਪਤਾ ਲੱਗਾ।
ਬਾਕੀ ਤਾਂ ਆ ਗਏ ਸਾਰੇ 7-8 ਜਣੇ?
ਹਾਂਜੀ, ਬਾਕੀ ਸਾਰੇ ਬਾਹਰ ਨਿਕਲੇ ਜਿੰਨੇ ਫੈਕਟਰੀ।
ਤੇ ਇਹ ਇੱਕ ਅੰਦਰ ਆ ਕਿ ਦੋ ਅੰਦਰ ਆ ਕਿ ਤਿੰਨ ਅੰਦਰ ਆ?
ਨਹੀਂ, ਉਹਦਾ ਜੀ ਆਪਾਂ ਨੂੰ ਪਤਾ ਜੀ, ਆਪਾਂ ਦੂਜਿਆਂ ਨੇ ਕਿਉਂ ਕਹੀਏ ਜੀ।
ਪਤਾ ਕੁਛ?
ਇਹ ਕਿਸ ਤਰ੍ਹਾਂ ਲੱਗੀ ਅੱਗ ਤੇ ਕੀ ਹੋਇਆ ਹੈ ਸਾਰਾ?
ਵੈਸੇ ਮੈਂ ਘਰ ਦੇ ਬਾਹਰ ਬਾਹਰ ਉੱਲੇ ਪਾਸੇ ਖੜਾ ਸੀਗਾ ਤੇ ਉੱਪਰੋਂ ਬਲਾਸਟ ਹੋਇਆ ਬਹੁਤ ਜ਼ਿਆਦਾ ਹੈ ਤੇ ਨਾਲ ਹੀ ਕਾਲਾ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ।
ਕਿੰਨੇ ਕੁ ਵਜੇ ਦੀ ਗੱਲ ਹੈ ਸਰ ਬਲਾਸਟ?
ਇਹ 8:30 ਦੀ ਗੱਲ ਹੈ ਇਹ।
ਅੱਛਾ, ਸਵੇਰੇ।
ਹਾਂਜੀ, 8:30 ਦੀ ਗੱਲ ਹੈ।
8:30 ਬਲਾਸਟ ਹੋਇਆ ਤੇ ਉਸ ਤੋਂ ਬਾਅਦ ਫਿਰ,
ਤੇ ਨਾਲ ਹੀ ਮੈਂ ਦੇਖਦਾ ਸੀਗਾ, ਦੇਖਦਾ ਦੇਖਦਾ ਮੈਂ ਦੇਖਿਆ ਲੇਬਰ ਬਾਹਰ ਨੂੰ ਦੌੜੀ ਆਉਂਦੀ ਸੀ। ਫਿਰ ਮੈਂ ਮੁੰਡੇ ਨੂੰ ਫੋਨ ਮਾਰਿਆ, ਅੱਗੇ ਆਣ ਕੇ ਫਿਰ ਅਸੀਂ ਆਏ ਆ ਤੇ ਨਾਲ ਅਸੀਂ ਹੈਲਪ ਵੀ ਕਰਾਈ ਇਹਨਾਂ ਦੀ, ਸਮਾਨ ਸਮੂਨ ਕਢਾਇਆ ਨਾਲ ਬਾਹਰ ਉਹਦਾ।
ਕੋਈ ਬੰਦਾ ਤਾਂ ਨਹੀਂ ਅੰਦਰ?
ਵੀ ਇਸ ਟਾਈਮ ਸਾਨੂੰ ਨਹੀਂ ਕਹਿ ਸਕਦੇ ਕੁਛ ਬੰਦਾ ਹੈ ਜਾਂ ਨਹੀਂ ਹੈ, ਇਹਦੇ ਬਾਰੇ ਨਹੀਂ ਕੁਛ ਨੌਲੇਜ ਹੈ।
ਕਿਉਂਕਿ ਅਜੇ ਤੱਕ ਜਿੰਨਾ ਟਾਈਮ ਸਮਾਨ ਪਤਾ ਨਹੀਂ ਨਾ ਲੱਗਦਾ ਕੋਈ ਵੀ ਚੀਜ਼ ਦਾ, ਫਿਰ ਬੰਦੇ
ਅੱਛਾ, ਕਰਦੇ ਸੀ।
ਜਿਹੜੀ ਸਵੇਰ ਦੀ 8:30 ਦੀ ਆ ਸ਼ਿਫਟ ਹੁੰਦੀ ਆ ਬੰਦਾ।
ਦਾ ਨਹੀਂ।
ਹਾਂ ਹਾਂਜੀ, ਆਏ ਸੀਗੇ ਬੰਦੇ, ਦੌੜਦੇ ਸੀ ਬਾਹਰ, ਦੇਖੇ ਆ ਸਾਰੇ।
10 ਹਾਂਜੀ, ਬੰਦੇ ਬਾਹਰ ਚਲੇ ਗਏ ਸੀ ਉਦੋਂ।
ਸਾਰੇ ਨਿਕਲ ਚੁੱਕੇ ਆ ਜਾਂ ਹਾਲੇ ਅੰਦਰ ਵੀ ਹੈਗੇ ਆ?
ਹਾਂਜੀ, ਨਿਕਲ ਚੁੱਕੇ ਬੰਦੇ, ਨਿਕਲੇ ਆ।
ਨਹੀਂ, ਨਿਕਲ ਚੁੱਕੇ, ਪਹਿਲੇ ਨਿਕਲ ਗਏ ਸੀ ਜਦੋਂ ਬਲਾਸਟ ਹੋਇਆ ਨਾ ਉਦੋਂ
ਕੁਆਟਰ ਵਾਲੇ ਵੀ ਆ ਗਏ ਸੀ ਬਾਹਰ, ਦੌੜ ਗਏ ਸੀ ਕੁਆਟਰ ਵਾਲੇ ਵੀ।
ਕਿੰਨਾ ਕੁ ਇੱਥੇ ਕੰਮ ਕਰਦੇ ਲੇਬਰ ਕਰਨੀ?
ਪਹਿਲਾਂ ਹੀ ਚਲੇ ਗਏ।
ਬਾਕੀ ਤੇ ਬਹੁਤ 10:30 ਜ਼ਿਆਦਾ ਆਉਂਦੀ ਲੇਬਰ,
ਲੇਬਰ ਤਾਂ ਬਹੁਤ ਜਣੇ ਆ। ਹਾਂਜੀ, ਸਵੇਰ ਨੂੰ ਆਉਂਦੀ 10:30, 10:30।
10:30, 10, 10:30 ਲੇਬਰ ਜ਼ਿਆਦਾ ਆਉਂਦੀ ਹੈ।
ਕੀ ਨਾਂ ਜੀ? ਕੀ ਹੋਇਆ?
ਅਸੀਂ ਜਦੋਂ ਕੰਮ ਤੇ ਆਏ ਆ 8:15 ਵਜੇ, ਉਦੋਂ ਪਟਾਕਾ ਪਿਆ ਵਾ।
ਅੱਛਾ ਜੀ, ਤੁਸੀਂ ਅੰਦਰ ਹੀ ਸੀ ਫੈਕਟਰੀ ਦੇ?
ਤੇ ਯਕਦਮ। ਹਾਂਜੀ, ਅਸੀਂ ਬਾਹਰ ਭੱਜ ਕੇ ਆ ਗਏ।
ਅੱਛਾ ਜੀ, ਕਿੰਨੇ ਕੁ ਜਾਣੇ ਸੀ ਅੰਦਰ?
ਬਹੁਤ ਜ਼ਿਆਦੀ ਲੇਬਰ ਸੀ ਸਾਰੀ, ਬਾਹਰ ਭੱਜ ਕੇ ਆ ਗਏ।
ਅੱਛਾ ਜੀ।
ਕੋਈ ਅੰਦਰ ਰਹਿ ਤਾਂ ਨਹੀਂ ਗਿਆ?
ਹੈਗਾ ਮੁੰਡਾ ਰਹਿ ਗਿਆ ਇੱਕ, ਮੁੰਡਾ ਨਹੀਂ ਨਿਕਲਿਆ।
ਪਬਲਿਕ ਹੈ, ਪਬਲਿਕ ਨੂੰ ਸੇਫ ਕੀਤਾ ਜਾਵੇ, ਜਿਹੜਾ ਆਸੇ-ਪਾਸੇ ਫਲੇਮੇਬਲ ਸਮਾਨ ਪਿਆ ਉਹਨੂੰ ਚੱਕਿਆ ਜਾਵੇ ਤੇ ਜਿੰਨੀਆਂ ਵੀ ਫਾਇਰ ਬ੍ਰਿਗੇਡ ਦਾ ਸਾਡਾ ਸਾਰਿਆਂ ਨਾਲ ਕੰਟੈਕਟ ਹੈ ਤੇ ਇੱਕ ਵਾਰ ਅੱਗ ਬੁਝੂਗੀ ਜੀ, ਉਹ ਤੋਂ ਬਾਅਦ ਫੋਰੈਂਸਿਕ ਟੀਮਸ ਕੰਮ ਕਰਨੀ ਹੈ, ਉਹ ਸਾਰੀਆਂ ਚੀਜ਼ਾਂ ਉਹ ਤੋਂ ਬਾਅਦ ਇਨਵੈਸਟੀਗੇਟ ਕੀਤੀਆਂ ਜਾਣਗੀਆਂ।
ਸਰ, ਕਿੰਨੀਆਂ ਫਾਰਵਰਡ ਆ ਚੁੱਕੀਆਂ ਹੁਣ ਤੱਕ?
ਹੁਣ ਤਿੰਨ ਗੱਡੀਆਂ ਜੀ ਇੱਥੇ ਖੜੀਆਂ ਤੇ ਸਾਡਾ ਮਤਲਬ ਜਲੰਧਰ ਵਾਲਿਆਂ ਨਾਲ ਵੀ ਕੰਟੈਕਟ ਹੈ, ਇੱਥੇ ਫਾਇਰ ਆਫੀਸਰ ਵੀ ਆਏ ਹੋਏ ਹੈ ਤੇ ਤਹਿਸੀਲਦਾਰ ਸਾਹਿਬ ਮੌਕੇ ਤੇ ਆਏ ਹੋਏ ਹੈ ਤੇ ਜਿੰਨਾ ਵੀ ਮੈਕਸਿਮਮ ਰਿਸੋਰਸਸ ਅਸੀਂ ਮੋਬਿਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ
ਸਰ, ਆਰਮੀ ਵੀ ਕੀਤੀ?
ਹਾਂਜੀ, ਅਸੀਂ ਨੋਟ ਕਰਾਇਆ ਹੋਇਆ ਜੀ, ਮਤਲਬ ਉਹਨਾਂ ਦੇ ਬੰਦੇ ਆਏ ਹੋਏ ਸੀਗੇ, ਸੈਂਟਰਲ ਆਰਮ ਪੁਲਿਸ ਫੋਰਸਸ ਵਾਲੇ ਵੀ, ਤੇ ਬਾਕੀ SHO ਸਦਰ ਇੱਥੇ ਮੌਕੇ ਤੇ, SHO city ਵੀ ਆ ਰਹੇ।